ਪਤਾ ਕੀ ਆ, ਸੱਚ ਬੋਲਣਾ ਇਹ ਸਭ ਤੋਂ ਟਫ ਕੰਮ ਆ ਦੁਨੀਆ ਦਾ। ਜਿੱਦਾਂ ਜਿੱਦਾਂ ਤੁਸੀਂ ਸੱਚ ਬੋਲਦੇ ਜਾਂਦੇ ਹੋ ਨਾ, ਤੁਹਾਡੇ ਨਾਲ ਬੰਦੇ ਘਟਦੇ ਜਾਂਦੇ ਆ। ਖੁਸ਼ੀ ਇੱਕ ਸ਼ੇਅਰ ਕੀਤੀ ਹੈ ਕਿ ਉਹਨਾਂ ਦੀ ਬੇਟੀ ਨੇ ਪਚਾਨਵੇਂ ਪਰਸੈਂਟ ਮਾਰਕਸ ਲਿਆਂਦੇ ਨੇ, ਉਹ ਵੀ ਟੈਂਥ ਦੇ ਵਿੱਚ ਨਾ, ਕਿਉਂਕਿ ਪਚਾਨਵੇਂ ਪਰਸੈਂਟ ਮਾਰਕਸ ਲਿਆਣੇ ਬਹੁਤ ਔਖੇ ਨੇ।
ਮੇਰੇ ਤਾਂ ਉਣੰਜਾ ਸੀਗੇ। ਲਓ ਜੀ, ਰੋਟੀ ਆਪਣੀ ਤਿਆਰ ਹੋ ਗਈ ਆ, ਆ ਲੈ ਆਏ ਆ ਅੰਦਰ ਦਾਲ ਮੱਖਣੀ, ਚਾਹ ਨਾਲ ਪਰੌਂਠੇ।
ਅੱਜ ਤਾਂ ਹੀਰੋ ਅੱਜ ਤਾਂ ਹੀਰੋ ਬਣ ਗਿਆ ਮੁੰਡਾ ਸਾਰਾ ਕੰਮ ਕਰਕੇ।
ਫਿਰ ਕੋਕੋ ਉੱਠ ਗਿਆ ਸੀ? ਹੈਂ ਹੈ ਪਤਾ ਹਜੇ ਵੀ ਨੀਂਦ ਆ ਰਹੀ ਹੈ ਤੈਨੂੰ? ਹੈਂ? ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵਲੋਗ ਦੇ ਵਿੱਚ। ਮੈਂ surinder ਸਿੰਘ ਤੇ ਰਮਨਪ੍ਰੀਤ ਅਜੇ ਸੁੱਤੀ ਆ, ਕਿਉਂਕਿ ਟਾਈਮ ਹੋਇਆ ਤਿੰਨ ਵੱਜ ਚੱਲੇ ਆ, ਬਸ ਉੱਠਣ ਵਾਲੀ ਆ। ਤੇ ਆਪਾਂ ਥੋੜ੍ਹੇ ਛੇਤੀ ਉੱਠ ਗਏ ਕਿਉਂਕਿ ਰਾਤੀ ਮੈਂ ਟਾਈਮ ਸਿਰ ਹੀ ਸੋ ਗਿਆ ਸੀਗਾ, ਤਾਂ ਕਰਕੇ ਮੇਰੀ ਨੀਂਦ ਹੈਗੀ ਆ ਪੂਰੀ। ਪਰ raman ਨੂੰ ਨੀਂਦ ਨਹੀਂ ਆਈ ਚੰਗੀ ਤਰ੍ਹਾਂ, ਸੋ ਲੇਟ ਹੀ ਸੁੱਤੀ ਉਹ, ਤਾਂ ਕਰਕੇ ਹਜੇ ਤੱਕ ਸੁੱਤੀ ਹੈ। ਉਹਨਾਂ ਚਿਰ ਨੂੰ ਆਪਾਂ ਆਪਣੇ ਕੰਮ ਕਰ ਲੈਂਦੇ ਹਾਂ ਜਿਹੜੇ ਜ਼ਰੂਰੀ ਨੇ। ਹਾਂ ਪੁੱਤ, ਤੂੰ ਕੀ ਲੈਣ ਆਇਆ ਇੱਧਰ? ਹੂੰ ਕੰਮ ਕਰਾਉਣਾ ਕੋਈ? ਹੂੰ ਦੱਸ। ਆਪਾਂ ਦੇਖਦੇ ਹਾਂ ਹੁਣ ਰੋਟੀ ਸਬਜ਼ੀਆਂ ਬਣੀਆਂ ਹੋਈਆਂ, ਬਸ ਰੋਟੀਆਂ ਲਾਣੀਆਂ ਦੋ। ਸੋ ਆਪਾਂ ਰੋਟੀ ਆਪਾਂ ਬਣਾ ਲਈ ਹੈ, ਹੁਣ ਖਾਣ ਵਾਲੀ ਵੀ ਅਤੇ ਨਾਲ ਲੈ ਕੇ ਜਾਣ ਵਾਲੀ ਵੀ। ਆਪਣਾ ਕੰਮ ਨਿਬੜ ਗਿਆ। ਉਹ ਪੁੱਤ ਕੀ ਖਲ ਕੀਤਾ ਹੈ, ਖਲਾਰਾ ਪਾਇਆ ਹੈ? ਹੈਂ ਕੀ ਖਲਾਰਾ ਪਾਇਆ ਤੂੰ? ਖਾ ਇਹਨੂੰ, ਖਾ ਪੁੱਤ। ਤੇ ਚਾਰ ਵੱਜ ਚੱਲੇ ਆ ਹੁਣ, ਆਪਾਂ ਹਜੇ ਤੱਕ ਸੁੱਤੀ ਉੱਠੀ ਨਹੀਂ ਉਹ। ਲਓ ਜੀ, ਰੋਟੀ ਆਪਣੀ ਤਿਆਰ ਹੋ ਗਈ ਆ, ਆ ਲੈ ਆਏ ਆ ਅੰਦਰ ਦਾਲ ਮੱਖਣੀ, ਚਾਹ ਨਾਲ ਪਰੌਂਠੇ।
ਅੱਜ ਤਾਂ ਹੀਰੋ ਅੱਜ ਤਾਂ ਹੀਰੋ ਬਣ ਗਿਆ ਮੁੰਡਾ ਸਾਰਾ ਕੰਮ ਕਰਕੇ।
ਫਿਰ <laughs> ਆਜ ਕੇ ਹਮ ਹੀਰੋ ਹੈ ਭਾਈ, ਆਜ ਕੇ ਹਮ ਹੀਰੋ ਹੈ। ਆਹ ਤੇ ਹੀਰੋ ਬੰਦਿਆਂ ਦੀ ਕੱਪ ਤੇ ਤਸਵੀਰ ਵੀ ਛਾਪੀ ਆ। ਹੈਂ ਦੇਖ ਕਿਵੇਂ ਸਮਾਈਲ ਕਰ ਰਿਹਾ। ਚੱਲ ਆਇਆ ਛੇਤੀ ਫਿਰ, ਸਵਾ ਚਾਰ ਹੋ ਗਏ ਆ, ਆਪਾਂ ਨੇ ਤਿਆਰ ਵੀ ਹੋਣਾ ਆ ਭਾਈ।
ਮੈਂ ਤੁਹਾਨੂੰ ਤਿੰਨ ਵਜੇ ਤੱਕ ਦਾ ਟਾਈਮ ਦਿੱਤਾ ਸੀ, ਤੁਸੀਂ ਮੈਨੂੰ ਚਾਰ ਵਜੇ ਉਠਾਇਆ।
ਆਪਾਂ
ਇੱਕ ਘੰਟੇ 'ਚ ਪਤਾ ਕਿੰਨਾ ਫਰਕ ਪੈਂਦਾ ਯਾਰ।
ਰਾਤੀ ਸੁੱਤੀ ਕਿੰਨੇ ਵਜੇ?
ਰਾਤੀ ਨਹੀਂ ਸੁੱਤੀ ਮੈਂ, ਸਵੇਰੇ ਪੁੱਛੋ ਸਵੇਰੇ ਕਿੰਨੇ ਵਜੇ ਸੁੱਤੀ? ਸਾਢੇ ਦਸ ਵਜੇ।
ਮੈਂ ਤਾਂ ਆਰਾਮ ਨਾਲ ਆਪਣਾ ਡੇਢ ਵਜੇ ਮਿਲਣਾ। ਮੈਂ ਕਿੰਨੇ ਵਜੇ ਸੋ ਗਿਆ ਸੀਗਾ?
ਤੁਸੀਂ ਸਾਢੇ ਤਿੰਨ।
ਨਹੀਂ ਯਾਰ,
ਹਾਂ, ਮੈਂ ਜਦੋਂ ਉਹ ਹੋਰਲੀ ਉਹ ਲੈ ਕੇ ਆਈ ਹਾਂ ਹੋਰਲਿਕਸ, ਉਹਦੇ ਤੋਂ ਬਾਅਦ ਆ ਉਦੋਂ ਸਾਢੇ ਤਿੰਨ।
ਉਹ ਤੋਂ ਪਹਿਲਾਂ ਵੀ ਸੁੱਤਾ ਸੀਗਾ ਮੈਂ।
ਹਾਂ, ਉਹ ਤੋਂ ਪਹਿਲਾਂ ਸੋ ਗਏ ਸੀਗੇ।
ਮੈਂ ਤਾਂ ਪਹਿਲਾਂ ਹੀ ਸੋ ਗਿਆ ਸੀ। ਤੈਨੂੰ ਕੀ ਹੋ ਰਿਹਾ? ਹੈਂ ਆ ਯਾਰ, ਇਹਨੇ ਮੈਟ ਖਰਾਬ ਕਰ ਦੇਣਾ ਸਾਰਾ।
ਲੇਟਦੀ ਪੂਰਾ। ਨਹੀਂ ਕਰਦੀ ਨਹੀਂ ਆ, ਅੱਖਾਂ ਚਿੱਥਦੀ ਨਹੀਂ ਪਈ, ਖੇਡਦੀ ਆ ਉਹਦੇ ਨਾਲ।
ਬਸ ਮੈਂ ਕੱਪੜੇ ਪਾ ਕੇ ਆਈ।
ਹਾਂ, ਤੇਰੀ ਰੋਟੀ ਪਾਈ ਹੋਈ ਆ, ਖਾ ਉਹਨੂੰ।
ਉਹ ਨਹੀਂ ਖਾਏਗੀ, ਦੇਖਿਓ ਆਹੀ ਰੋਟੀ ਮੈਂ ਖਾਵਾਂਗੀ ਤਾਂ ਲਊਂਗੀ ਇਹ। ਭੂਏ ਚੜੀ ਹੀ ਹੈ ਇਹ।
ਇਹ ਥੋੜ੍ਹਾ ਤੇਰੀ ਰੋਟੀ ਪੁੱਤ, ਉਹ ਪਰਾਂ ਪਈ ਰੋਟੀ ਤੇਰੀ,
ਉਹਨੂੰ ਇਹ ਹੁੰਦਾ ਵੀ ਮੈਨੂੰ ਸ਼ਾਇਦ ਅੱਡ ਦੇ ਰਹੇ ਨੇ ਰੋਟੀ ਇਹ, ਮੈਨੂੰ ਕੁਛ ਤੇ ਅੱਡ ਦੇਣਗੇ।
ਉਹ ਦੇ ਪਈ। ਸੇਮ ਹੀ ਦਿੰਦੇ ਤੈਨੂੰ ਵੀ, ਉਹੀ ਆਟੇ ਦੀ ਰੋਟੀ ਤੈਨੂੰ ਦਿੰਦੇ ਆ, ਉਹੀ ਅਸੀਂ ਖਾਂਦੇ ਆ।
ਚੰਗਾ ਬਾਏ ਕੋਕੋ, ਰੋਟੀ ਪਾਣੀ ਖਾ ਲਈ ਆਪਣੀ। ਅੱਛਾ ਚੰਗਾ, ਲੇਟ ਹੋ ਗਏ ਬਈ, ਲੇਟ ਹੋ ਗਏ। ਸਾਢੇ ਪੰਜ ਹੋਏ ਆ, ਪਰ ਉਹਨਾਂ ਨੂੰ ਤਾਂ ਆਇਆਂ ਨੂੰ ਟਾਈਮ ਹੋ ਗਿਆ ਨਾ। ਉਹ ਦੇਖੋ ਕਿੱਥੇ ਦੇਖਦੀ ਪਈ, ਭੱਜ ਗਈ। ਏਸੀ ਇੰਨਾ ਕੁ ਤੇਜ਼ ਲਾਇਆ ਹੁੰਦਾ ਨਾ, ਮੇਰਾ ਦਿਮਾਗ ਘੁੰਮਣ ਲੱਗ ਪੈਂਦਾ ਯਾਰ, ਸਿਰ ਘੁੰਮਣ ਲੱਗ ਪੈਂਦਾ ਆ। ਇੱਧਰ ਨੂੰ ਕਰ ਲਓ ਚੇਅਰ। ਸਾਡਾ ਪਟਾਰਾ ਖੁੱਲ ਚੁੱਕਾ ਰੋਟੀ ਖਾ। ਇਹ ਹੈਗੀਆਂ ਨੇ ਭਿੰਡੀਆਂ, ਇਹ ਸੈਲਡ, ਇਹ ਸਾਡਾ ਹੈਗਾ ਆ ਦਹੀਂ। ਸਾਰਿਆਂ ਤੋਂ ਇੱਕ ਹੀ ਬੇਨਤੀ ਕਰਦੇ ਹਾਂ ਕਿ ਹੈਲਦੀ ਖਾਇਆ ਕਰੋ, ਵਧੀਆ ਖਾਇਆ ਕਰੋ, ਰੋਟੀ ਰੱਜ ਕੇ ਖਾਇਆ।
ਤੇਰੇ ਨਾਲ ਜ਼ਿਆਦਾ ਆਵਾਜ਼ ਗਾਣੇ ਦੀ ਆ ਰਹੀ ਹੈ।
ਮੈਂ ਕਿਹਾ ਰੋਟੀ ਰੱਜ ਕੇ ਖਾਇਆ ਕਰੋ ਕਿਉਂਕਿ ਬਹੁਤ ਜ਼ਰੂਰੀ ਹੈ ਸਿਹਤ ਲਈ, ਔਰ ਇਹਦੇ ਕਰਕੇ ਹੀ ਆਪਾਂ ਸਾਰੇ ਭੱਜ ਰਹੇ ਹਾਂ। ਬਸ ਇਹਦੇ ਕਰਕੇ ਨਹੀਂ ਆਪਾਂ ਆਪਣੇ ਸ਼ੌਂਕਾਂ ਲਈ ਕਰ ਰਹੇ।
ਹਾਂ ਹਾਂ, ਭੁੱਖੇ ਭੁੱਖੇ ਰਹਿੰਦੇ ਨੇ ਨਾ ਸਾਰੇ, ਆਪਾਂ ਹੀ ਖਾਂਦੇ ਦੋਵੇਂ ਜਣੇ ਰੋਟੀ ਦਾ।
ਨਹੀਂ ਨਹੀਂ ਯਾਰ, ਜਿੱਦਾਂ ਸਾਡਾ ਹਰ ਸ਼ਨੀਵਾਰ ਐਤਵਾਰ ਹੁੰਦਾ ਆ ਵੀ ਆਪਾਂ ਰੋਟੀ ਨਹੀਂ ਖਾਈਦੀ ਤੇ ਭੁੱਖ ਨਹੀਂ ਲੱਗਦੀ ਹੈ ਨਾ, ਉਹ ਚੀਜ਼ ਆ। ਹੁਣ ਕਈ ਵਾਰ ਪਹਿਲਾਂ ਪਹਿਲਾਂ ਹੁੰਦਾ ਸੀਗਾ, ਪਹਿਲਾਂ ਨੌਕਰੀਆਂ 'ਤੇ ਵੀ ਬਸ ਸਬਜ਼ੀ ਬਣਾਈ ਫਟਾਫਟ ਰੋਟੀ ਚੱਕ ਕੇ ਲੈ ਗਏ, ਬਟ ਹੁਣ ਆਪਾਂ ਪ੍ਰੋਪਰ ਫੂਡ ਖਾ ਰਹੇ ਹਾਂ, ਮਤਲਬ ਸੈਲਡ, ਦਹੀਂ, ਉਹ ਉਹ ਚੀਜ਼ ਦੀ ਗੱਲ ਕਰ ਰਹੇ, ਰੋਟੀ ਤਾਂ ਸਾਰੇ ਖਾ ਰਹੇ ਨੇ
ਹੂੰ।
ਇਸ ਲਈ। ਚਲੋ
ਇੱਥੇ ਗਰਮ ਵੀ ਹੁੰਦੀ ਆ, ਮਾਈਕ੍ਰੋਵੇਵ ਹੈਗਾ ਇੱਥੇ।
ਹੈਗਾ ਸਾਨੂੰ ਲੱਗਾ, ਚੱਲ ਛੱਡ ਤੂੰ,
ਹਾਂ, ਪੁੱਛਣਾ ਪੈਣਾ ਪਰ। ਪਰ ਆਪ ਆਹ ਜਿਹੜੇ ਡੱਬੀਆਂ ਪੈਂਦੀਆਂ ਨਹੀਂ ਨੇ ਉਹਦੇ 'ਚ। ਆਹ ਆਹ ਪੈ ਜੂ, ਪਰ ਖੀਰਾ ਗਰਮ ਕਰਨਾ ਹੀ ਨਹੀਂ।
ਇੱਧਰ ਨੂੰ ਹੋ ਜਾਓ।
ਚਲੋ ਜੀ ਫਿਰ ਛਕੀਏ।
ਸੋ ਹੁਣੇ ਹੁਣੇ ਮੈਂ ਇੱਕ ਕਮੈਂਟ ਪੜ੍ਹਿਆ ਨਵਜੀਤ ਦੀਦੀ ਦਾ, ਤੇ ਉਹ ਸਾਨੂੰ ਪਹਿਲੇ ਵਲੋਗ ਤੋਂ ਹੀ ਫੋਲੋ ਕਰ ਰਹੇ ਨੇ। ਮੈਨੂੰ ਇੰਨਾ ਨਹੀਂ ਪਤਾ ਕਿੱਥੋਂ ਦੇ ਨੇ ਇਹ, ਬਟ ਉਹ ਉਹਨਾਂ ਨੇ ਹੁਣੇ ਸਾਨੂੰ ਖੁਸ਼ੀ ਇੱਕ ਸ਼ੇਅਰ ਕੀਤੀ ਹੈ ਕਿ ਉਹਨਾਂ ਦੀ ਬੇਟੀ ਨੇ ਪਚਾਨਵੇਂ ਪਰਸੈਂਟ ਮਾਰਕਸ ਲਿਆਂਦੇ ਨੇ, ਉਹ ਵੀ ਟੈਂਥ ਦੇ ਵਿੱਚ ਨਾ, ਦਸਵੀਂ ਚੋਂ, ਬੋਰਡ ਚੋਂ, ਤੇ ਬਹੁਤ ਵੱਡੀ ਗੱਲ ਆ।
ਦਸਵੀਂ ਚੋਂ
ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ। ਤੇ ਆਪਣੀ ਬੇਟੀ ਨੂੰ ਕੁਛ ਵਧੀਆ ਜਿਹਾ ਉੱਤੇ ਟਰੀਟ ਦਿਓ, ਜੋ ਮੰਗਦੀ ਆ ਉਹ ਲੈ ਕੇ ਦਿਓ, ਕਿਉਂਕਿ ਉਹਨੇ ਬਹੁਤ ਮਿਹਨਤ ਕੀਤੀ ਹੋਊਗੀ ਉਸ ਚੀਜ਼ ਲਈ, ਕਿਉਂਕਿ ਪਚਾਨਵੇਂ ਪਰਸੈਂਟ ਮਾਰਕਸ ਲਿਆਉਣੇ ਬਹੁਤ ਔਖੇ ਨੇ।
ਮੇਰੇ ਤਾਂ ਫਿਫਟੀ ਨਾਈਨ ਸੀਗੇ।
ਉਹਦੇ ਬਰਾਬਰ ਤੋਂ ਪੁੱਠੇ ਆ ਨਾ ਨੱਬੇ।
ਹਾਂ,
ਤੇ ਉਹਨੂੰ ਕੁਛ ਸਪੈਸ਼ਲ ਕਰੋ ਉਹਦੇ ਲਈ, ਉਹਨੂੰ ਕੁਛ ਸਪੈਸ਼ਲ ਲਿਆ ਕੇ ਦਿਓ ਜੋ ਫਰਮਾਇਸ਼ ਕਰਦੀ ਹੈ, ਪਰ ਇੰਨਾ ਵੱਡਾ ਵੀ ਨਹੀਂ, ਜੋ ਵੀ ਤੁਹਾਡੇ ਵੱਸ 'ਚ ਹੈਗਾ ਉਹ ਕਰੋ ਜ਼ਰੂਰ। ਤੇ ਉਹਨੂੰ ਬਹੁਤ ਬਹੁਤ ਵਧਾਈਆਂ ਸਾਡੇ ਦੋਵਾਂ ਵੱਲੋਂ, sukoon A Journey ਵੱਲੋਂ।
ਬਹੁਤ ਬਹੁਤ ਮੁਬਾਰਕਾਂ ਜੀ।
ਉੱਥੋਂ ਤੱਕ ਗੱਡੀ ਲੈ ਕੇ ਆਈ ਇਹਨੂੰ।
ਕਿੰਨੀ ਹਾਲਤ ਖਰਾਬ।
ਉਰੋਂ ਵੀ ਸਾਰੀ ਭੰਨਤੀ।
ਪੂੰਛ ਦੇਖਿਓ ਉਹਦੀ, ਪੂੰਛ ਪੂੰਛ ਉੱਥੋਂ ਦੀ ਕਹਿੰਦੀ ਹੈ ਮੈਨੂੰ ਪੂੰਛ ਉਹਦੀ।
ਪਹੁੰਚ ਗਏ ਜੀ ਆਪਾਂ ਆਪਣੇ ਟਿਕਾਣੇ ਤੇ। ਚੱਲੇ ਭਾਜੀ ਹੋਣੀ। ਆਵਾਜ਼ ਆਣੀ ਸ਼ੁਰੂ ਹੋ ਗਈ।
ਹੁਣ ਟੱਪੇਗੀ ਨਾ ਮੇਰੇ ਤੇ ਤਾਂ ਮੈਂ ਪ੍ਰਪੇਅਰ ਹੋ ਜਾਣੀ। ਹਾਏ।
ਅੱਠ ਨੌ ਘੰਟੇ ਬਾਅਦ ਮਿਲ ਰਹੀ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਆ, ਲੱਗ ਗਈ।
ਇਹਦੇ ਉੱਤੇ।
ਹਾਂ, ਇੱਥੇ ਉੱਪਰ ਦਾ ਪੈਰ ਕਰ ਰੱਖ ਕੇ ਨਾ ਤਾਂ ਦੇਖਦੀ ਆ ਬਾਹਰ ਨੂੰ।
ਹਾਂ, ਅੱਛਾ ਅੱਛਾ। ਓਏ ਆ ਬੁੱਬੂ।
ਹੋਰ ਠੀਕ ਹੈ।
ਹੋਰ ਅੰਕਲ ਜੀ, ਠੀਕ ਠਾਕ?
ਬੱਚਾ।
ਅੰਕਲ ਕਰਦੇ ਪਏ ਸੀ ਇਹਦੀ ਰਾਖੀ ਤੇ
ਇਹਦੀ ਰਾਖੀ ਕਰਦਾ ਤੇ ਬਹੁਤ ਹੀ ਖੁਸ਼, ਬਹੁਤ ਖੁਸ਼ ਖੁਸ਼ ਹੁੰਦਾ ਰਹਿੰਦਾ ਹੈ, ਬਹੁਤ ਖੁਸ਼ ਖੁਸ਼ ਹੈ ਨਾ, ਬਹੁਤ ਖੁਸ਼ ਖੁਸ਼।
ਖੁਸ਼ ਹੋ ਗਈ ਦੇਖ ਕੇ। ਆ ਕੀ ਆਇਆ ਸੀਗਾ?
ਉਹ ਵੀ ਕਵਰ ਮੰਮੀ ਨੇ ਵੀ ਭੇਜਤਾ ਤੇ ਮੇਰਾ ਵੀ ਆ ਗਿਆ।
ਇਹ ਪੂਰਾ ਤਾਂ ਫੁੱਲ ਫਲੈਜ ਤਾਂ ਨਹੀਂ ਹੈਗਾ, ਮਤਲਬ ਅੱਧਾ ਹੀ ਆ।
ਨਹੀਂ ਨਹੀਂ, ਇਹ ਤਾਂ ਸਿਰਫ ਆ ਸਾਈਡ ਵਾਲਾ ਹੈ।
ਤੇ ਉਹ ਵੀ ਜੇਬਾਂ ਨੇ, ਇੱਧਰ ਵੀ ਹੋਰ ਆ ਗਿਆ ਇਹ।
ਇਹ ਘਰੇ ਭੇਜ ਦਾਂਗੇ ਨਾ, ਘਰੇ ਆਪਣੇ ਹੈ ਨਹੀਂ। ਮੇਰੇ ਲਈ ਲੈ ਕੇ ਭੇਜਤਾ ਮੰਮੀ ਨੇ, ਆਪਣੀ ਫਰਿੱਜ ਲਈ ਨਹੀਂ ਲਿਆ।
ਹੂੰ।
ਮਾਵਾਂ ਇਹੋ ਜਿਹੀਆਂ ਹੁੰਦੀਆਂ ਵੀ ਧੀਆਂ ਦਾ ਹੀ ਬਸ ਦੇਈ ਜਾਓ, ਦੇਈ ਜਾਓ।
ਆਪ ਭਾਵੇਂ ਕੁਛ ਨਾ ਹੋਵੇ ਇਹਨਾਂ ਕੋਲ।
ਹਾਂ, ਤੇ ਉਹਨਾਂ ਨੇ ਦੇਖ, ਹੁਣ ਮੈਂ ਆਹ ਵਾਲਾ ਭੇਜਾਂਗੀ ਧੱਕੇ ਨਾਲ ਵੀ ਤੁਸੀਂ ਆਪਣੇ ਲਈ ਵੀ ਲੈ ਲਓ ਕਵਰ। ਆਪਣੇ ਲਈ ਨਹੀਂ ਲਿਆ, ਮੈਨੂੰ ਲੈ ਕੇ ਭੇਜਤਾ।
ਉਹ ਥੱਬਾ ਭਾਂਡੇ ਪਏ ਨੇ ਉਹਦੇ।
ਆਹ ਮਿੱਟੀ ਦੀ ਸਮੈਲ ਆਉਂਦੀ ਕਿਤੇ ਤੋਂ ਮਿੱਟੀ।
ਕੀ ਪੀਣਾ ਹੁਣ? ਹੈਂ?
ਹਮ, ਕੀ ਵੀ ਹੈ।
ਬਤਾਈ ਦੀ ਆ ਕਾਹ ਪੀਏਗੀ? ਚਾਏ।
ਹਮ,
ਚਾਹ ਨਾਲ ਬ੍ਰੈਡ ਬਰੁੱਡ ਖਾ ਲੈਣੇ, ਮਾੜੀ ਮੋਟੀ ਭੁੱਖ ਲੱਗ ਗਈ ਯਾਰ ਮੈਨੂੰ ਤਾਂ। ਬ੍ਰੈਡ ਖਾ ਲੈਣੇ ਆ ਤੇ ਚਾਹ।
ਕੀ ਖਾਣਾ? ਸਵੇਰੇ ਆਟਾ ਗੁੰਨਿਆ ਸੀ ਤੁਸੀਂ?
ਹਾਂ।
ਹਨਾ, ਆਟਾ ਥੋੜਾ ਸੀਗਾ ਨਾ, ਉਹ ਵੀ ਦੇ
ਹਾਂ, ਮੈਂ ਪੂਰੇ ਨਹੀਂ ਸੀ ਨਾ ਬਣਨੀ ਰੋਟੀ।
ਹੂੰ, ਨਹੀਂ ਨਾ ਚੰਗਾ ਨਹੀਂ ਲੱਗਦਾ ਜਦੋਂ ਨਿਸ਼ਾਨ ਪੈ ਜਾਂਦੇ ਆ।
ਚੱਲ ਤੂੰ ਝਾੜੂ ਪੋਚਾ ਕਰ ਲੈ, ਫਿਰ ਮੈਂ ਚਾਹ ਚੂਹ ਬਣਾਉਣਾ। ਨਾਲ ਕੀ ਖਾਣਾ ਤੂੰ?
ਕੱਪੜੇ ਵੀ ਚੱਕਣੇ ਨਾ ਆਪਣੇ ਕੱਪੜੇ ਵੀ।
ਬੜੇ ਚਿਰ ਹੋ ਗਿਆ ਯਾਰ ਵਲੋਗਾਂ ਦੇ ਵਿੱਚ ਮੋਰ ਨਹੀਂ ਦਿਖਾਇਆ ਮੋਰ। ਕੋਈ ਪਤਾ ਨਹੀਂ ਮਿਸ ਕਰ ਰਿਹਾ ਕਿ ਨਹੀਂ ਕਰ ਰਿਹਾ, ਪਰ ਮੈਂ ਤਾਂ ਜ਼ਰੂਰ ਕਰ ਰਿਹਾ। ਇੱਥੇ ਆ ਕੇ ਮੈਂ ਬਹੁਤ ਮੋਰਾਂ ਦੀ ਆਵਾਜ਼ ਜ਼ਰੂਰ ਸੁਣਦਾ ਹੁੰਦਾ ਸੀਗਾ। ਚਾਰ ਕੁ ਵਜੇ ਜ਼ਰੂਰ ਚੈਂ ਚੈਂ ਕਰਦੇ ਸੀਗੇ, ਅੱਜ ਨਹੀਂ ਬੋਲ ਰਿਹਾ ਕੋਈ। ਸੋ ਇਹਦੇ ਨਾਲ ਹੀ ਕਰਦੇ ਹਾਂ ਵਲੋਗ ਖਤਮ ਵੀਰੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਥੱਬਾ ਭਾਂਡੇ ਪਏ ਆ ਉਹ ਮਾਂਜੀਏ ਤੇ ਨਾਲ ਬਣਾਈਏ ਚਾਹ। Raman ਕਰੂਗੀ ਸਫਾਈਆਂ। ਚਾਹ ਪੀ ਕੇ ਇੱਕ ਇੱਕ ਅੱਧੀ ਬ੍ਰੈਡ ਖਾ ਕੇ ਫਿਰ ਆਪਾਂ ਸੌਣ ਜੋਗੇ ਹੋਈਏ।
ਮੈਂ ਝਾੜੂ ਪੋਚਾ ਕਰਾਂ। ਉਹ ਕੀ ਕੀਤਾ ਉਹਨਾਂ ਨੇ?
ਬੁਲਾ ਦੇ ਫਿਰ।
ਬੂਟਾ ਥੱਲੇ।
ਬੁਲਾ ਦੇ ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਦੋ ਮਿੰਟ
ਤੇ ਇੱਧਰ ਦਾ ਮਾਹੌਲ, ਅੰਕਲ ਘੁੰਮ ਰਹੇ ਨੇ।
ਪਹਿਲਾਂ ਯਾਰ ਇੱਕ ਕੰਮ ਕਰੋ,
ਹਾਂ।
ਉਹ ਕੱਪੜੇ ਲਾਹ ਕੇ ਅੰਦਰ ਰੱਖੂ ਮੈਂ, ਅੰਦਰ ਟੇਬਲ ਤੇ ਰੱਖ ਦਿਓ, ਮੈਂ ਫਿਰ ਬਾਅਦ ਚੋਂ ਤਹਿ ਲਾ ਦਾਂਗੀ।
ਚੱਲ ਠੀਕ ਹੈ।
ਫਿਲਹਾਲ ਪਹਿਲਾਂ ਮੈਂ ਆਹ ਕਰ ਦਵਾਂ, ਪਤਾ ਕੀ ਇਹ ਬਹੁਤ ਘਾਟਾ ਮੀਚਾ ਕਰ ਦਿੰਦੀ ਆ ਇਹ।
ਇਹਨੇ ਕਿਹੜਾ ਕੰਮ ਕਰਨ ਦੇਣਾ ਤੈਨੂੰ।
ਚਲੋ ਜੀ, ਜੇ ਚੰਗਾ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ।
ਸਿਰ ਤੋਂ
ਨਾਲੇ ਨਵਜੀਤ ਕੌਰ ਜੀ ਦੀਆਂ ਬੇਟੀ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ ਕਿ ਉਹਨੇ ਪਚਾਨਵੇਂ ਪਰਸੈਂਟ ਲਏ ਆ। ਤੇ ਸਾਡੇ ਘਰ ਦੇ ਤਾਂ ਵਿਚਾਰਿਆਂ ਦੀ ਰੀਝ ਹੀ ਰਹਿ ਗਈ ਵੀ ਆਪਾਂ ਵੀ ਪਚਾਨਵੇਂ ਪਰਸੈਂਟ ਲੈ ਕੇ ਆਈਏ।
ਕਮੈਂਟਾਂ 'ਚ ਲ- ਲੱਡੂ ਭੇਜ ਦਿਓ ਹੈਂ।
ਲੱਡੂ, ਹਾਂ ਲੱਡੂ, ਲੱਡੂ ਭੇਜ ਦਿਓ। ਤੇ
ਵੈਸੇ ਗੱਲ ਤੇ ਸਹੀ ਹੈ ਯਾਰ, ਦਸਵੀਂ ਦੇ ਵਿੱਚੋਂ
ਪਚਾਨਵੇਂ ਪਰਸੈਂਟ ਲੈਣੇ ਬਹੁਤ ਔਖੇ ਆ ਤੇ ਉਹ ਤੇ ਬਸ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ।
ਬਹੁਤ ਜ਼ਿਆਦਾ।
ਮੇਰੇ ਸੀਗੇ ਅੱਸੀ ਪਰਸੈਂਟ
ਪੂਰੇ ਅੱਸੀ
ਤੇ ਪਚਾਨਵੇਂ ਤਾਂ ਬਹੁਤ ਜ਼ਿਆਦਾ ਵੱਡੀ ਗੱਲ ਆ। ਚਲੋ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ, ਤਬ ਤੱਕ ਤਬ ਤਦ ਤੱਕ ਲਈ, ਉਦੋਂ ਤੱਕ ਲਈ ਸ਼ੱਬਾ ਖੈਰ।
ਉਦੋਂ ਤੱਕ ਲਈ ਸਾਰਿਆਂ ਨੂੰ
ਸਾਰੇ ਜਾਣੇ ਖੁਸ਼ ਰਹੋ, ਹੱਸਦੇ ਰਹੋ, ਟੈਨਸ਼ਨ ਲੈਣੀ ਕਿਸੇ ਦੀ ਵੀ, ਕਿਸੇ ਗੱਲ ਦੀ ਵੀ ਨਹੀਂ। ਆਪਣੇ ਆਪ ਨੂੰ ਪੋਜ਼ੀਟਿਵ ਰੱਖਣ ਦੀ ਕੋਸ਼ਿਸ਼ ਕਰੋ। ਐਂਡ ਬਸ ਸਭ ਤੋਂ ਮੇਨ ਗੱਲ ਆ ਕਿ ਆਪਣਾ ਖੁਦ ਦੇ ਬਣੋ, ਸੱਚ ਬੋਲਣ ਦੀ ਕੋਸ਼ਿਸ਼ ਕਰੋ। ਬਸ ਆਹੀ ਚੀਜ਼ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ ਮੈਂ ਕਿ ਬਸ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਇੰਨਾ ਇੰਨਾ ਵੀ ਸੱਚ ਨਹੀਂ ਬੋਲਣਾ, ਪਤਾ ਕਿੰਨਾ ਪਚਾਉਣਾ ਔਖਾ ਹੋ ਜਾਂਦਾ।
ਤਾਂ ਹੀ ਤਾਂ ਦੁਨੀਆ ਦੇ ਵਿੱਚ ਸਭ ਤੋਂ ਔਖੀ ਚੀਜ਼ ਮੇਰੇ ਅਕੋਰਡਿੰਗ ਪਤਾ ਕੀ ਆ? ਸੱਚ ਬੋਲਣਾ। ਇਹ ਸਭ ਤੋਂ ਟਫ ਕੰਮ ਆ ਦੁਨੀਆ ਦਾ, ਕਿਉਂਕਿ ਜਿੱਦਾਂ ਜਿੱਦਾਂ ਤੁਸੀਂ ਸੱਚ ਬੋਲਦੇ ਜਾਂਦੇ ਹੋ ਨਾ, ਤੁਹਾਡੇ ਨਾਲ ਤੁਹਾਡੇ ਨਾਲ ਬੰਦੇ ਘੱਟਦੇ ਜਾਂਦੇ ਆ ਤੇ ਤੁਸੀਂ ਇਕੱਲੇ ਹੀ ਰਹਿ ਜਾਂਦੇ ਹੋ। ਇਹ ਤੁਸੀਂ ਪੁਰਾਣੇ ਮੁਹਾਵਰਿਆਂ 'ਚ ਵੀ ਸੁਣਿਆ ਹੋਊਗਾ ਕਿ ਸੱਚ ਵਾਲਾ ਬੰਦਾ ਹਮੇਸ਼ਾ ਇਕੱਲਾ ਰਹਿ ਜਾਂਦਾ, ਔਰ ਇਹ ਗੱਲ ਸੱਚ ਆ, ਕਿਉਂਕਿ ਉਹਨੂੰ ਨਾ ਜਿਹੜਾ ਬੰਦਾ ਸੱਚ ਬੋਲਣਾ ਸ਼ੁਰੂ ਕਰਦਾ ਉਹਨੂੰ ਫੋਰਮੈਲਿਟੀਜ਼ ਖਤਮ ਕਰਨੀ ਆ, ਔਰ ਦੁਨੀਆ ਚੱਲ ਚੱਲਦੀ ਹੀ ਫੋਰਮੈਲਿਟੀਜ਼ 'ਤੇ ਆ। ਜਦੋਂ ਤੁਸੀਂ ਫੋਰਮੈਲਿਟੀਜ਼ ਖਤਮ ਕਰਤੀਆਂ, ਰਿਸ਼ਤੇ ਖਤਮ ਹੋ ਗਏ, ਹੈ ਨਾ? ਤੇ ਰਿਸ਼ਤੇ ਖਤਮ ਹੋ ਗਏ ਤਾਂ ਬੰਦਾ ਇਕੱਲਾ ਰਹਿ ਗਿਆ। ਇਹ ਚੀਜ਼ਾਂ ਆ ਕਿ ਜੋ ਤੁਹਾਨੂੰ ਠੀਕ ਲੱਗਦਾ ਉਹ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਆਪਣੇ ਸੁਪਨੇ ਨਾ ਮਾਰੋ, ਖਾਸ ਕਰ ਲੇਡੀਜ਼, ਉਹ ਕੁੜੀਆਂ, ਆਪਣੇ ਸੁਪਨੇ ਨਾ ਮਾਰੋ, ਆਪਣੇ ਆਪਣੇ ਲਈ ਜੀਓ, ਵਧੀਆ ਖਾਓ, ਜੋ ਤੁਹਾਡਾ ਜੀਅ ਕਰਦਾ ਤੁਸੀਂ ਉਹ ਕਰੋ। ਓਕੇ, ਤੁਹਾਡੇ ਲਈ ਸ਼ੁਕਰੀਆ।
ਇਸ ਟਾਈਮ ਮੇਰਾ ਸੁਪਨਾ ਮੈਂ ਚਾਹ ਨਾਲ ਬ੍ਰੈਡ ਤੇ ਜੈਮ ਖਾਣੀ ਹੈ, ਇਹ ਸੁਪਨਾ ਨਹੀਂ ਮੈਂ ਮਾਰਦਾ ਆਪਣਾ ਹੁਣ।
ਇਹ ਤੁਹਾਡਾ ਸੁਪਨਾ, ਮੇਰਾ ਫਿਲਹਾਲ ਤਾਂ ਝਾੜੂ ਪੋਚਾ ਕਰਨ ਦਾ ਆ।
ਉਹਦੇ ਕੱਪੜੇ ਮੁਰਝਾਏ ਹੋਏ ਨੇ, ਉਹ ਵੀ ਕੱਢ ਲੈ ਜਾ ਕੇ।
ਹਾਂ, ਇਹ ਵੀ ਲੈ ਕੇ ਜਾਣੇ ਆ। ਤੇ ਬਸ ਆਹੀ ਹੈ ਕਿ ਬਸ ਪੋਜ਼ੀਟਿਵ ਰਹੋ, ਜਿੰਨਾ ਤੁਹਾਡੇ ਤੋਂ ਹੋ ਸਕਦਾ ਪੋਜ਼ੀਟਿਵ ਰਹਿਣ ਦੀ ਕੋਸ਼ਿਸ਼ ਕਰੋ ਬਸ। ਚੰਗਾ, ਮੈਂ ਆਪਣਾ ਕੰਮ ਕਰਾਂ,
ਚਲ ਮੈਂ ਵੀ ਪੋਜ਼ੀਟਿਵ ਰਹਿ ਕੇ ਮਿੱਠੀ ਚਾਹ ਬਣਾਉਣਾ।
ਮੈਂ ਵੀ ਪੋਜ਼ੀਟਿਵ ਰਹਿ ਕੇ।
ਲਓ ਜੀ, ਆਪਣਾ ਬ੍ਰੇਕਫਾਸਟ ਹੋ ਗਿਆ ਤਿਆਰ। ਸਵੇਰੇ ਚਾਰ ਵਜੇ ਵਾਲਾ ਚਾਹ ਬਣਾ ਲਈ ਆ, ਦੋ bread, peanut butter plus jam, ਨਾਲ ਥੋੜ੍ਹਾ ਜਿਹਾ ਨਮਕੀਨ ਨਮਕੂਨ ਜਿਹਾ।
ਕਰੀਓ।
ਤੂੰ ਰੋਟੀ ਬਣਾਉਣ ਲੱਗੀ ਆਪਣੀ?
ਮੈਂ ਰੋਟੀ ਬਣਾਉਣ ਲੱਗੀ ਤੇ ਨਾਲ ਆਹ ਨਾ ਲੱਸੀ ਸੀਗੀ, ਮੈਂ ਸਵੇਰੇ ਉੱਠ ਕੇ ਕੜੀ ਬਣਾਉਣੀ ਆ, ਸ਼ਾਮੀ ਉੱਠ ਕੇ, ਸਵੇਰੇ ਨਹੀਂ।
ਇਹ ਕੜੀ ਬਣੂਗੀ ਕੱਲ੍ਹ।
ਤੇ ਹਾਂ, ਫਿਰ ਮੈਂ ਹੁਣ ਲੱਸੀ ਬਾਹਰ ਕੱਢ ਦੇਣੀ ਆ ਵੀ ਖੱਟੀ ਹੋ ਜੇ ਥੋੜੀ ਜਿਹੀ।